ਗੁਰਦੁਆਰਾ ਸੰਤਸਰ ਸਾਹਿਬ ਬਲੇਰਖ਼ਾਨਪੁਰ ਵਿਖੇ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਸਮਾਗਮ ਦੀ ਸਮਾਪਤੀ ਤੇ 150 ਬੱਚਿਆਂ ਨੂੰ ਸਨਮਾਨਿਤ ਕੀਤਾ ਜਾਵੇਗਾ। ਅਕਸਰ ਗਰਮੀ ਦੇ ਦਿਨਾਂ ਵਿੱਚ ਵੱਖ-ਵੱਖ ਸਮਰ ਕੈਂਪਾਂ ਦਾ ਆਯੋਜਨ ਹੁੰਦਾ ਹੈ। ਉੱਥੇ ਹੀ ਕਪੂਰਥਲਾ ਦੇ ਪਿੰਡ ਬਲੇਰਖ਼ਾਨਪੁਰ ਵਿੱਚ ਗੁਰਦੁਆਰਾ ਸੰਤਸਰ ਸਾਹਿਬ ਬਲੇਰਖ਼ਾਨਪੁਰ ਵਿਖੇ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਸਮਾਗਮ ਸੰਤ ਬਾਬਾ ਲੀਡਰ ਸਿੰਘ ਦੀ ਅਗਵਾਈ ਵਿੱਚ ਕਰਵਾਇਆ ਜਾ ਰਿਹਾ ਹੈ। ਪ੍ਰਬੰਧਕਾਂ ਨੇ ਦੱਸਿਆ ਕਿ ਇਸ ਮੌਕੇ ਪਾਠ ਬੋਧ ਦੀ ਸਿਖਲਾਈ ਗੁਰੂ ਸ਼ਬਦ ਨਾਲ ਜੋੜਨ ਲਈ ਕੀਤਾ ਜਾ ਰਿਹਾ ਹੈ, ਜਿਸ ਵਿੱਚ ਬੱਚਿਆਂ ਤੋਂ ਨੌਜਵਾਨ ਤੇ ਬੀਬੀਆਂ ਸ਼ਾਮਲ ਹੋਣਗੀਆਂ। ਉਹਨਾਂ ਦੱਸਿਆ ਕਿ ਇਸ ਮੌਕੇ ਵੱਖ-ਵੱਖ ਧਾਰਮਿਕ ਮੁਕਾਬਲੇ ਕਰਵਾਏ ਜਾਣਗੇ, ਜਿਸ ਵਿੱਚ ਅੱਵਲ ਰਹਿਣ ਵਾਲਿਆਂ ਤੋਂ ਇਲਾਵਾ ਸਾਰੇ ਭਾਗ ਲੈਣ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਵੇਗਾ। ਇਹ ਸਮਾਗਮ 1 ਜੂਨ ਤੋਂ ਲੈ ਕੇ 20 ਜੂਨ ਤੱਕ ਚੱਲ ਰਿਹਾ ਹੈ। ਇਸ ਵਿੱਚ 150 ਕਰੀਬ ਪ੍ਰਤੀਭਾਗੀ, ਜਿਨ੍ਹਾਂ ਵਿੱਚ ਬੱਚੇ, ਨੌਜਵਾਨ ਆਦਿ ਨੇ ਭਾਗ ਲਿਆ। ਉਹਨਾਂ ਸਾਰਿਆਂ ਨੂੰ ਸਮਾਗਮ ਦੀ ਸਮਾਪਤੀ ਤੇ ਗੁਰਮਤਿ ਸਾਹਿਤ ਨਾਲ ਸਨਮਾਨਿਤ ਕੀਤਾ ਜਾਵੇਗਾ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਜਸਵੀਰ ਸਿੰਘ ਜੀ। ਤੇ ਬਲੇਰਖ਼ਾਨਪੁਰ ਜੀ, ਗੁਰਦੁਆਰਾ ਸੰਤਸਰ ਸਾਹਿਬ, ਪਿੰਡ ਬਲੇਰਖ਼ਾਨਪੁਰ। ਇਹ ਜੋ ਸਮਾਗਮ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਪਾਠ ਬੋਧ ਸਮਾਗਮ ਹੈ, ਜਿਸ ਵਿੱਚ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ, ਬੀਬੀਆਂ ਤੱਕ ਇਹ ਜੋ ਪਾਠ ਬੋਧ ਦੀ ਸਿਖਲਾਈ ਗੁਰ ਸ਼ਬਦ ਦੇ ਨਾਲ ਜੋੜਨ ਦੇ ਲਈ ਇਹ ਬਹੁਤ ਵੱਡਾ ਉੱਦਮ ਕੀਤਾ ਜਾ ਰਿਹਾ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ। ਇਹ ਜੋ ਸਾਰਾ ਪ੍ਰੋਗਰਾਮ ਹੈ, ਸੰਤ ਬਾਬਾ ਲੀਡਰ ਸਿੰਘ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ ਹੈ ਔਰ ਇਹ ਜੋ ਸਮਾਗਮ ਹੈ, ਪਹਿਲੀ ਤਰੀਕ ਤੋਂ ਸ਼ੁਰੂ ਹੋਇਆ ਹੈ ਔਰ 20 ਤਰੀਕ ਤੱਕ ਇਸੇ ਤਰ੍ਹਾਂ ਹੀ ਚੱਲੇਗਾ। 20 ਤਰੀਕ ਨੂੰ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਹੋਣਗੇ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਮੈਡਲ ਦਿੱਤੇ ਜਾਣਗੇ ਔਰ ਲਿਟਰੇਚਰ ਦਿੱਤਾ ਜਾਊਗਾ, ਧਾਰਮਿਕ ਲਿਟਰੇਚਰ। ਉਸੇ ਦਿਨ ਤੋਂ ਹੀ ਗੁਰੂ ਕੇ ਸ਼ਬਦ ਦਾ ਇਸੇ ਤਰ੍ਹਾਂ ਹੀ ਪ੍ਰਚਾਰ ਚੱਲ ਰਿਹਾ ਹੈ। ਬੱਚੇ ਜੀ 5 ਸਾਲ ਦੀ ਉਮਰ ਤੋਂ ਲੈ ਕੇ 45-50 ਸਾਲ ਦੀ ਉਮਰ ਤੱਕ ਦੇ ਸਾਡੇ ਕੋਲ ਪੰਜ ਗਰੁੱਪ ਹਨ। ਉਹਨਾਂ ਪੰਜਾਂ ਗਰੁੱਪਾਂ ਦੇ ਵਿੱਚੋਂ ਜੋ ਫਸਟ, ਸੈਕੰਡ, ਥਰਡ ਹੋਣਗੇ, ਉਹਨਾਂ ਨੂੰ ਮੈਡਲਾਂ ਦੇ ਨਾਲ ਸਨਮਾਨਿਤ ਕੀਤਾ ਜਾਊਗਾ ਔਰ 150 ਬੱਚੇ ਨੂੰ ਹੀ ਬਿਲਕੁਲ ਉਹਦੇ ਇਨਾਮ ਦਿੱਤੇ ਜਾਣਗੇ। ਕੋਈ ਵੀ ਬੱਚਾ ਇਹਨਾਂ ਵਿਰਵਾ ਨਹੀਂ ਜਾਏਗਾ, ਭਾਵੇਂ ਉਹਦੇ ਨੰਬਰ ਘੱਟ ਵੀ ਆਏ ਹੋਣ, ਉਹਨੂੰ ਸ਼ਾਬਾਸ਼ੀ ਦੇ ਤੌਰ ਤੇ ਇਨਾਮ ਜ਼ਰੂਰ ਦਿੱਤਾ ਜਾਵੇਗਾ।
ਬੱਚਿਆਂ ਨੂੰ ਜੀ ਜਪਜੀ ਸਾਹਿਬ ਤੋਂ ਸ਼ੁਰੂ ਕਰਕੇ, ਲਗਾ ਮਾਤਰਾ ਤੋਂ, ਮੁਹਾਰਨੀ ਤੋਂ ਸ਼ੁਰੂ ਕਰਕੇ ਜਪਜੀ ਸਾਹਿਬ, ਜਾਪ ਸਾਹਿਬ, ਜਿੰਨੀਆਂ ਨਿਤਨੇਮ ਦੀਆਂ ਪੌੜੀਆਂ, ਆਨੰਦ ਸਾਹਿਬ, ਚੌਪਈ, ਸਵਈਏ। ਇਹ ਸਾਡੇ ਨਗਰ ਵੱਲੋਂ ਪਹਿਲੀ ਵਾਰੀ ਇਹ ਕੀਤਾ ਜਾ ਰਿਹਾ ਜੀ ਉੱਦਮ। ਇਹ ਸਾਡਾ ਬੱਚਾ ਹੈ ਗੁਰਜੀਤ ਸਿੰਘ, ਇਹ ਬਹੁਤ ਧਾਰਮਿਕ ਵਿਚਾਰਾਂ ਵਾਲਾ ਨੌਜਵਾਨ ਹੈ। ਇਹਨੇ ਉੱਦਮ ਕੀਤਾ ਸੀ ਔਰ ਸਾਰੀ ਹੀ ਸੰਗਤ ਇਹਦੇ ਨਾਲ ਤੁਰੀ ਹੋਈ ਹੈ ਔਰ ਸਾਰੀ ਸੰਗਤ ਦਾ ਬਹੁਤ ਜ਼ਿਆਦਾ ਸਹਿਯੋਗ ਹੈ। 20 ਦਿਨ ਤੋਂ ਹੀ ਲੰਗਰ ਪ੍ਰਸ਼ਾਦਾ, ਇਸੇ ਤਰ੍ਹਾਂ ਹੀ ਛਬੀਲਾਂ ਠੰਡੇ ਮਿੱਠੇ ਜਲ ਦੀਆਂ ਚੱਲ ਰਹੀਆਂ ਹਨ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ 20 ਤਰੀਕ ਤੱਕ ਇਸੇ ਤਰ੍ਹਾਂ ਹੀ ਇਹ ਪ੍ਰੋਗਰਾਮ ਚੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਜੋ 52 ਬਚਨ ਹੈ, ਉਹਨਾਂ ਦੇ ਵਿੱਚ ਸਤਿਗੁਰਾਂ ਨੇ ਇੱਕ ਥਾਂ ਬਚਨ ਕੀਤਾ 52 ਬਚਨਾਂ ਦੇ ਵਿੱਚ ਕਿ ਜਿਹੜੇ ਗੁਰਬਾਣੀ ਦੇ ਅਰਥ ਹੈ, ਗੁਰੂ ਘਰ ਦੇ ਵਿਦਵਾਨ ਸਿੱਖਾਂ ਪਾਸੋਂ ਪੜ੍ਹਨੇ ਆ। ਇਤਿਹਾਸ ਦੇ ਵਿੱਚ ਵੀ ਬੋਲ ਆਉਂਦੇ ਹਨ, ਗੁਰਮੁਖੀ ਅੱਖਰ ਜੋ ਹੈ ਭਾਈ, ਸਿੰਘ ਸਿੰਘ ਤੇ ਸੀਖੈ ਜਾਈ। ਤੋ ਸਿੰਘ ਨੂੰ ਜਦੋਂ ਸੰਥਿਆ ਲੈਣੀ ਹੋਵੇ ਤੇ ਗੁਰੂ ਘਰ ਦੇ ਵਿਦਵਾਨ ਸਿੰਘਾਂ ਪਾਸੋਂ ਜਾ ਕੇ ਗੁਰਬਾਣੀ ਦੇ ਅੱਖਰਾਂ ਦਾ ਬੋਧ ਕਰਨਾ ਚਾਹੀਦਾ। ਇਹ ਜਿਹੜੀ ਰੀਤ ਹੈ, ਪਿਛਲੇ ਸਾਲ ਸਤਿਕਾਰਯੋਗ ਸੰਤ ਬਾਬਾ ਸਾਹਿਬ ਸਿੰਘ ਜੀ ਨਿਰਮਲੇ ਮਹਾਂਪੁਰਖ ਸਮਰਾਏ ਵਾਲੇ, ਉਹਨਾਂ ਨੇ ਸੰਤ ਦਰਸ਼ਨ ਸਿੰਘ ਜੀ ਦੇ ਨਾਲ ਗੁਰਮਤਾ ਕੀਤਾ ਵੀ ਆਪਾਂ ਇਹ ਜਿਹੜੀ ਰੀਤ ਹੈ, ਇਹਨੂੰ ਕਿਸੇ ਤਰੀਕੇ ਨਾਲ ਅੱਗੇ ਤੋਰੀਏ। ਤੋ ਉਹਨਾਂ ਨੇ ਫਿਰ ਦਾਸ ਨੂੰ ਬੁਲਾ ਕੇ ਉੱਥੇ ਮੀਟਿੰਗ ਰੱਖ ਕੇ ਪਹਿਲਾ ਸਮਾਗਮ ਪਿਛਲੇ ਸਾਲ ਨਗਰ ਸਮਰਾਏ ਇਸੇ ਤਰੀਕੇ ਨਾਲ 20 ਦਿਨਾਂ ਦਾ ਕੀਤਾ ਗਿਆ ਸੀਗਾ। ਤੋ ਇੱਥੋਂ ਸੰਗਤਾਂ ਨਾਲ ਜਾਂਦੀਆਂ ਰਹੀਆਂ, ਜਿਹਦੇ ਵਿੱਚ ਭਾਈ ਗੁਰਜੀਤ ਸਿੰਘ ਹੁਣੀ ਨਾਲ, ਭਾਈ ਪਰਮਜੀਤ ਸਿੰਘ ਹੁਣੀ ਨਾਲ ਜਾਂਦੇ ਰਹੇ। ਤੋ ਇਸ ਵਾਰੀ ਹੋਰ ਦੋ ਤਿੰਨ ਨਗਰਾਂ ਤੋਂ, ਬਸੇਸਰਪੁਰ ਜਾਂ ਹੋਰ ਇੱਕ ਦੋ ਨਗਰ, ਉਹਨਾਂ ਤੋਂ ਵੀ ਫੋਨ ਆਏ ਸੀ ਵੀ ਅਸੀਂ ਇਹ ਚਾਹੁੰਦੇ ਹਾਂ, ਪਰ ਇਹ ਗੁਰਮੁਖਾਂ ਨੇ ਉੱਦਮ ਬਹੁਤ ਜ਼ਿਆਦਾ ਕੀਤਾ ਵੀ ਨਹੀਂ, ਆਪਾਂ ਇਸ ਪਹਿਲੋਂ ਇੱਥੇ ਸਮਾਗਮ ਇਸ ਵਾਰੀ ਰੱਖੀਏ। ਤਾਂ ਸਾਰੇ ਇਸੇ ਨਗਰ ਦੇ ਜਿੰਨੇ ਵੀ ਪਤਵੰਤੇ ਸੱਜਣ ਆ, ਪੰਚਾਇਤੀ ਮੈਂਬਰ ਹੈ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ, ਸਾਰਿਆਂ ਰਲ ਮਿਲ ਕੇ ਗੁਰਮਤਾ ਕਰਕੇ ਇੱਥੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਮਾਗਮ 1 ਤਰੀਕ ਤੋਂ ਆਰੰਭ ਕੀਤਾ। ਇਹਦੇ ਵਿੱਚ ਸਾਡੇ ਕੋਲ ਤਕਰੀਬਨ 137 ਬੱਚੇ, ਜਿਨ੍ਹਾਂ ਨੇ 1 ਤਰੀਕ ਤੋਂ ਲੈ ਕੇ ਹੁਣ ਤੱਕ ਪ੍ਰੋਪਰ ਕਲਾਸ ਦੇ ਵਿੱਚ ਹਿੱਸਾ ਲਿਆ। ਉਹਦੇ ਨਾਲ ਹੋਰ ਉਹਨਾਂ ਦੇ ਪੇਰੈਂਟਸ ਜਿਹੜੇ ਆਉਂਦੇ ਸੀ, ਬੈਠ ਕੇ ਨਾਲ ਸੁਣਦੇ ਸੀ, ਉਹਨਾਂ ਨੇ ਵੀ ਇੱਥੇ ਹਿੱਸਾ ਲਿਆ। ਤੇ ਨਾਲ ਦੀ ਨਾਲ ਲਿਖਾਰੀ ਸਿੰਘ ਦੋ ਆਏ ਹੋਏ ਨੇ, ਇੱਕ ਲਿਖਾਰੀ ਸਿਮਰਨਪ੍ਰੀਤ ਸਿੰਘ ਜੀ, ਇੱਕ ਜਸ਼ਨਪ੍ਰੀਤ ਸਿੰਘ ਜੀ, ਉਹ ਆਪਣੇ ਕੋਲ ਹਾਜ਼ਰ ਨੇ ਤੇ ਲਿਖਣ ਦੀ ਵਿੱਦਿਆ ਬਾਰੇ ਉਹ ਆਪ ਜੀ ਦੇ ਨਾਲ ਸਾਂਝ ਪਾਉਣਗੇ। ਨਾਲ ਦੀ ਨਾਲ ਸਾਡੇ ਕੋਲ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਭਾਈ ਹਰਵਿੰਦਰ ਸਿੰਘ ਵੀ ਉਚੇਚੇ ਤੌਰ ਤੇ ਹਾਜ਼ਰੀ ਭਰਦੇ ਰਹੇ, ਉਹ ਵੀ ਇਹਦੇ ਬਾਰੇ ਆਪ ਜੀ ਨੂੰ ਜਾਣਕਾਰੀ ਦੇਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।